ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਕਿੱਦਾਂ ਸਾਰੇ ਛੋਟੇ ਵੀਰ, ਮਾਤਾਵਾਂ, ਆਪਣੇ ਛੋਟੇ ਬੱਚੇ, ਵੀਰ, ਭੈਣਾਂ ਸਾਰੀਆਂ, ਸਾਰਿਆਂ ਨੂੰ ਬਾਪੂ ਜੀ ਆਪਣਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਇਸ ਨਾਲ ਤੁਹਾਨੂੰ ਤੁਸੀਂ ਮੇਰੀ ਹੈਲਪ ਕਰੋਗੇ, ਮੈਨੂੰ ਮੋਟੀਵੇਸ਼ਨ ਮਿਲੂਗਾ। ਅਤੇ ਇਨਸਾਨੀਅਤ ਨੂੰ, ਇਨਸਾਨਾਂ ਨੂੰ ਇਨਸਾਨੀਅਤ ਦੀ ਮਦਦ ਕਰਨੀ ਹੀ ਚਾਹੀਦੀ ਆ, ਖਾਸ ਕਰਕੇ ਸਿੱਖਾਂ ਨੂੰ ਸਿੱਖਾਂ ਦੀ, ਕਿਉਂਕਿ ਸਿੱਖਾਂ ਦੀ ਮਦਦ ਕਰਨ ਲਈ ਕੋਈ ਨਹੀਂ ਆਉਂਦਾ, ਸਿੱਖ ਹਰ ਜਗ੍ਹਾ ਪਹੁੰਚ ਜਾਂਦੇ ਨੇ। ਇਹ ਗੱਲ ਮੇਰੀ ਕਿਸੇ ਨੂੰ ਚਾਹੇ ਗਲਤ ਲੱਗੇ, ਪਰ ਮੈਨੂੰ ਮੇਰੇ ਹਿਸਾਬ ਨਾਲ ਇਹ ਗੱਲ ਕਹਿਣੀ ਚਾਹੀਦੀ ਹੈ, ਮੈਂ ਇਸ ਲਈ ਕਹਿ ਤੀ। ਬਾਕੀ ਤੁਸੀਂ ਵੀ ਨਿਭਾਉਣੀ ਨੇ ਤੁਹਾਡੇ ਹੱਥ 'ਚ ਆ। ਤੁਹਾਨੂੰ ਮੇਰੀ ਗੱਲ ਸਹੀ ਲੱਗੂ ਤਾਂ ਕਮੈਂਟ ਕਰਕੇ ਦੱਸਿਓ, ਗਲਤ ਲੱਗੂ ਤਾਂ ਵੀ ਦੱਸਿਓ ਜੇ ਮੈਂ ਗਲਤ ਹਾਂ। ਹੁਣ ਆਪਾਂ ਕਰਾਂਗੇ ਅੱਜ ਗੱਲ ਵੀ ਇੱਕ ਆਹ ਤਿਰੰਗੇ ਦੇ ਰੰਗਾਂ ਦੀ। ਬਹੁਤ ਜਿਹੜੇ ਕਰਦੇ ਨੇ ਨਾ ਪੱਗਾਂ 'ਚ ਸਿਰ ਫਸਾਏ ਹੋਏ, ਜੈ ਸੰਵਿਧਾਨ, ਸੰਵਿਧਾਨ ਸਾਨੂੰ ਹੱਕ ਦਊ, ਫਲਾਨਾ ਕਰੂ। ਇੱਕ ਕਰਾਂਗੇ ਆਪਾਂ ਜਿਵੇਂ ਆਪਾਂ ਚਾਲੀ ਪੰਤਾਲੀ ਸਾਲਾਂ ਤੋਂ ਭਈਆਂ ਦੇ ਨਾਲ ਸਿੱਖਾਂ ਦਾ ਬਹੁਤ ਹੀ ਜ਼ਿਆਦਾ ਨੇੜਤਾ ਦੇ ਨਾਲ ਰਿਸ਼ਤੇ ਰੱਖੇ ਹੋਏ ਨੇ। ਖਾਸ ਕਰਕੇ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ, ਜੇ ਕੋਈ ਕਿਸੇ ਦੇ ਭਈਏ ਦੇ ਥੱਪੜ ਵੀ ਮੰਨ ਲਓ ਕਿਸੇ ਗਲਤੀ 'ਤੇ ਮਾਰਦਾ ਵਾ, ਜਾਂ ਤੁਹਾਨੂੰ ਪਤਾ ਇਹਨਾਂ ਨੂੰ ਅਕਲ ਤਾਂ ਹੈ ਨਹੀਂ ਗੀ। ਰਸਤੇ 'ਚ ਜਾਂਦੇ ਦੇਖ ਲਿਓ ਤੁਸੀਂ, ਇਹ ਕਿਸੇ ਨੇ ਹੱਥ ਨਹੀਂ ਦੇਣਾ, ਬਾਤ ਨਹੀਂ ਦੇਣਾ, ਉਹੀ ਸਿੱਧਾ ਹੀ ਮੁੜ ਜਾਂਦੇ ਨੇ। ਉੱਥੇ ਵੱਢ ਖਾਣ ਵਾਲੀਆਂ ਗੱਲਾਂ ਕਰਦੇ ਨੇ। ਚਲੋ ਉਹ ਛੱਡੋ, ਹੋਰ ਵੀ ਬਹੁਤ ਆਦਤਾਂ ਨੇ ਇਹਨਾਂ ਦੀਆਂ ਇਹੋ ਜਿਹੀਆਂ, ਗੰਦ ਪਾਉਣਾ, ਜਿਵੇਂ ਗੰਦਗੀ ਰੱਖਣੀ ਹਰ ਚੀਜ਼ 'ਚ, ਸਾਫ਼ ਸਫਾਈ ਤਾਂ ਇਹ ਆਪਾਂ ਨੂੰ ਦੇਖ ਕੇ ਹੀ ਲੱਗਦੇ ਨੇ ਉਰੇ ਆ ਕੇ ਕਰਨ। ਉੱਧਰ ਤਾਂ ਇਹਨਾਂ ਦੇ ਬੁਰੇ ਹਾਲ ਨੇ, ਨਾ ਲਾਈਟ ਆ ਨਾ ਕੁਛ। ਹੁਣ ਆ ਭਾਵੇਂ ਆ ਗਿਆ ਹੋਵੇ ਕੁਛ, ਕਿਉਂਕਿ ਹੁਣ ਤਾਂ ਸਾਰਾ ਹਿੱਸਾ ਹੀ ਇਹਨਾਂ ਦੇ ਇਹਨਾਂ ਦੇ ਉੱਤੇ ਹੀ ਲੱਗਦਾ ਪਿਆ। ਯੂਪੀ, ਬਿਹਾਰ ਅਤੇ ਗੁਜਰਾਤ, ਸਾਰੇ ਦੇਸ਼ ਦਾ ਪੈਸਾ ਇਹਨਾਂ ਤਿੰਨ ਸਟੇਟਾਂ 'ਤੇ ਲਾਉਂਦੇ ਪਏ ਨੇ ਅਗਲੇ। ਗੱਲ ਇਹ ਆ ਵੀ ਮੈਂ ਤੁਹਾਨੂੰ ਦੱਸਦਾ ਵੀ ਆਪਣੇ ਤੇ ਇਹਨਾਂ ਦੇ ਵਿੱਚ ਫਰਕ ਬਹੁਤ ਨੇ। ਜਿਵੇਂ ਕਿ ਕਦੇ ਕਿਸੇ ਤੁਸੀਂ ਸੁਣਿਆ ਵਾ ਵੀ ਕਿਸੇ ਸਿੱਖ ਬੰਦੇ ਨੇ ਜਾਂ ਪੰਜਾਬੀ ਪੰਜਾਬ 'ਚ ਰਹਿਣ ਵਾਲੇ ਬੰਦੇ ਨੇ, ਜਿਹੜਾ ਪੰਜਾਬ ਦਾ ਵਸਿੰਦਾ ਹੋਵੇ, ਪੰਜਾਬ ਦੇ ਵਿੱਚ ਹੀ ਇੱਦਾਂ ਦਾ ਕੋਈ ਚਾਰ ਪੰਜ ਸਾਲ ਦੇ ਬੱਚੇ ਦੇ ਨਾਲ ਇੱਦਾਂ ਦਾ ਜਿਵੇਂ ਹੁਣ ਇਹਨਾਂ ਨੇ ਕੀਤਾ ਵਾ ਹੁਸ਼ਿਆਰਪੁਰ ਦੇ ਵਿੱਚ, ਕੋਈ ਹੈ? ਤੁਹਾਨੂੰ ਲੱਭਣਾ ਹੀ ਨਹੀਂ ਹੈਗਾ। ਜੇ ਲੱਭੂ ਵੀ, ਚੱਲ ਮੰਨ ਲਾ ਕੋਈ ਮਤਲਬ ਸੌ ਦੇ ਵਿੱਚ ਜ਼ੀਰੋ ਪਰਸੈਂਟ, ਇੱਕ ਪਰਸੈਂਟ ਦੇ ਜਿਵੇਂ ਕਹਿ ਲਓ ਵੀ ਉੱਕਣ ਹੋਊ। ਇਹਨਾਂ ਦੇ ਤੁਹਾਨੂੰ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਲੱਭਣਗੇ ਮਾਮਲੇ, ਕਿਉਂਕਿ ਇਹਨਾਂ ਦੇ ਉਹ ਚੱਕਰ ਪਤਾ ਕੀ ਆ, ਪੁਰਾਣਾ ਇਹਨਾਂ ਦੇ ਵਿੱਚ ਜਿਹੜੇ ਵੇਦ ਪੁਰਾਣ ਨੇ ਉਹਨਾਂ ਦੇ ਵਿੱਚ ਇਹ ਚੀਜ਼ਾਂ ਨਿਯੋਗ ਕਰਨਾ। ਨਿਯੋਗ ਦਾ ਮਤਲਬ ਵੀ ਜੇ ਕਿਸੇ ਜਨਾਨੀ ਦਾ ਘਰ ਵਾਲਾ ਮਰ ਗਿਆ ਅਤੇ ਉਹਨੂੰ ਔਲਾਦ ਦੀ ਲੋੜ ਆ, ਤਾਂ ਉਹ ਪੰਡਤ ਜ਼ਰੀਏ ਜਾਂ ਛੱਤਰੀਏ ਜ਼ਰੀਏ ਜਾਂ ਵੈਸ਼ ਜ਼ਰੀਏ ਵੀ ਉਹ ਨਿਯੋਗ ਕਰ ਸਕਦੀ ਆ, ਬੱਚਾ ਲੈ ਸਕਦੀ, ਬੱਚਾ ਉਹਨੂੰ ਦਿੱਤਾ ਜਾ ਸਕਦਾ ਧੱਕੇ ਨਾਲ। ਜਨਾਨੀ ਨੂੰ ਜਾਣੀ ਇੱਕ ਜਵਾਕ ਪੈਦਾ ਕਰਨ ਵਾਲੀ ਮਸ਼ੀਨ। ਇਹ ਮੈਂ ਨਹੀਂ ਕਹਿੰਦਾ, ਇਹਨਾਂ ਦੇ ਵੇਦਾਂ ਪੁਰਾਣਾਂ 'ਚ ਲਿਖਿਆ ਹੋਇਆ, ਇਹਨਾਂ ਦੇ ਰਿਗਵੇਦ 'ਚ ਇਹ ਗੱਲਾਂ ਲਿਖੀਆਂ ਹੋਈਆਂ ਨੇ ਖੁਦ।
ਦੂਜੀ ਗੱਲ, ਜਿਵੇਂ ਜਾਤ ਪਾਤ ਸਭ ਤੋਂ ਵੱਧ ਇਹਨਾਂ 'ਚ ਆ, ਆਪਣੇ ਕਿਤੇ ਜਾਤ ਪਾਤ ਨਹੀਂ ਹੈਗੀ। ਆਪਣੇ ਹੈ ਬਹੁਤ ਘੱਟ ਆ, ਉਹ ਵੀ ਇਹਨਾਂ ਦੇ ਚੱਕਰਾਂ 'ਚ ਹੀ ਫੈਲਾਈ ਹੋਈ ਆ। ਜਿਹੜੇ ਉਰੇ ਰਹਿੰਦੇ ਨੇ ਮਾੜੇ ਮੋਟੇ ਹੈਗੇ ਆ ਕੀੜਾ ਉਹਨਾਂ ਦੇ ਵਿੱਚ ਵੀ ਕਈਆਂ 'ਚ, ਉਹ ਥੋੜ੍ਹਾ ਥੋੜ੍ਹਾ ਸੁਲਗਦਾ ਰਹਿੰਦਾ ਵਾ। ਜਿਵੇਂ ਬਾਕੀ ਉੱਧਰੋਂ ਵੀ ਅਗਲੇ ਜਿਹੜੇ ਏਜੰਸੀਆਂ ਵਗੈਰਾ ਨੇ ਜਾਂ ਕੁਛ ਵੀ ਆ, ਤਾਂ ਹੁਣ ਤਾਂ ਸਾਫ਼ ਹੀ ਕਲੀਅਰ ਹੀ ਹੋਇਆ ਹੋਇਆ ਬਹੁਤ ਜਗ੍ਹਾ ਦੇ ਵਿੱਚ, ਆਪਾਂ ਨੂੰ ਪਤਾ ਹੀ ਆ। ਕੋਈ ਪਿੰਕੀ ਕੈਟ ਵਗੈਰਾ ਜਾਂ ਕੋਈ ਅਫਸਰਾਂ ਨੇ ਹੁਣ ਤਾਂ ਦੱਸਤਾ ਵੀ ਇਹ ਕੀ ਕਰਦੇ ਨੇ, ਵੀ ਇਹ ਸਿੱਖ ਧਰਮ ਨੂੰ ਖਤਮ ਕਰਨਾ ਕਿਉਂ ਚਾਹੁੰਦੇ ਨੇ। ਕਾਰਨ ਅਸਲੀ ਸਿੱਖਾਂ, ਹੁਣ ਹਰ ਬੰਦਾ ਇਹ ਸੋਚਦਾ ਹੋਊ ਵੀ ਸਿੱਖ ਅਸਲ 'ਚ ਸਿੱਖ ਧਰਮ ਨੂੰ ਇਹਨਾਂ ਤੋਂ ਇਹਨਾਂ ਨੂੰ ਕੀ ਖਤਰਾ ਵੀ ਐਡੇ ਬੜੇ ਦੇ ਸੌ ਕਰੋੜ, ਡੇਢ ਸੌ ਕਰੋੜ ਲੋਕ, ਦੋ ਪਰਸੈਂਟ, ਡੇਢ ਪਰਸੈਂਟ ਸਿੱਖ, ਵੀ ਸਿੱਖਾਂ ਤੋਂ ਇਹਨਾਂ ਨੂੰ ਕਾਹਦਾ ਖਤਰਾ? ਸਿੱਖਾਂ ਨੂੰ ਸਿੱਖਾਂ ਤੋਂ ਜੇ ਸੋਚੋਗੇ, ਜੇ ਇੱਦਾਂ ਸੋਚੋਗੇ ਤਾਂ ਤੁਹਾਨੂੰ ਲੱਗੂਗਾ ਵੀ ਹਾਂ ਬਈ ਇਹ ਤਾਂ ਚੱਲਾ ਅਸੀਂ ਤਾਂ ਊਈਂ ਮਾਰਨਾ ਕੁੱਟ ਕੁੱਟ ਮਾਰ। ਪਰ ਜੇ ਵਿਚਾਰਧਾਰਕ ਤਰੀਕੇ ਨਾਲ ਆਉਂਗੇ ਤਾਂ ਤੁਸੀਂ ਸਾਰੇ ਹੀ ਹਾਰ ਜਾਣਗੇ। ਇਹ ਵਿਚਾਰਾਂ ਦੇ ਵਿੱਚ, ਡਿਬੇਟ ਦੇ ਵਿੱਚ ਆ ਜਾਣ ਸਿੱਖਾਂ ਸਿੱਖਾਂ ਦੇ ਨਾਲ, ਇਹ ਸਾਰੇ ਹੀ ਹਾਰਨਗੇ, ਕਿਉਂਕਿ ਇਹਨਾਂ ਦੇ ਵਿੱਚ ਮਸਲਾ ਸਭ ਤੋਂ ਵੱਡਾ ਜਾਤੀਵਾਦ ਦਾ ਵਾ। ਇਹ ਜਾਤਵਾਦ ਨੂੰ ਸਿੱਖਾਂ ਦੇ ਵਿੱਚ ਪਾ ਕੇ ਸਿੱਖ ਸਿੱਖੀ ਨੂੰ ਫੇਲ ਕਰਨਾ ਚਾਹੁੰਦੇ ਨੇ, ਗੁਰੂ ਗੁਰੂ ਨਾਨਕ ਜਾ ਸਾਹਿਬ ਦੀ ਸਿੱਖੀ ਨੂੰ ਫੇਲ ਕਰਨਾ ਚਾਹੁੰਦੇ ਨੇ, ਜੋ ਉਹਨਾਂ ਦਾ ਫਲਸਫਾ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਮਕਸਦ ਸਿਰਫ ਇੰਨਾ ਹੀ ਆ। ਜਿੱਥੋਂ ਬਾਬੇ ਨਾਨਕ ਨੇ ਜਨੇਊ ਪਹਿਨਣਾ ਛੱਡਤਾ ਸੀ, ਉੱਥੋਂ ਹੀ ਕਹਾਣੀਆਂ ਸਾਰੀਆਂ ਉਲਟੀਆਂ ਪਈਆਂ ਹੋਈਆਂ ਨੇ। ਅੱਜ ਤੱਕ ਫਲੱਡ ਹੋ ਰਿਹਾ ਵਾ, ਫਲੱਡ ਗੇਟ ਖੋਲ੍ਹ ਰਹੇ ਨੇ, ਉਹ ਤ੍ਰਿਪਾਠੀ ਤਰਪੂਠੀ ਜਿਹੜਾ ਵਾ ਗੁਨਹਗਾਰ ਵਾ ਬੰਦਾ, ਉਹਨੂੰ ਕੀ ਕਰਿਆ ਇਹਨਾਂ ਨੇ? ਕੋਈ ਕੀਤਾ? ਕੋਈ ਹਜੇ ਤੱਕ ਕੋਈ ਸਜ਼ਾ ਨਹੀਂ ਲਾਈ ਹੈਗੀ। ਆਹ ਜਿਹੜੇ ਭਈਆ ਨੇ ਕੀਤਾ ਸੀ ਕਾਂਡ, ਇਹ ਵੀ ਕਿੰਨਾ ਇਕੱਠ ਰੌਲਾ ਪਿਆ ਤਾਂ ਕਿਤੇ ਜਾ ਕੇ ਉਹਨਾਂ ਨੇ ਫੜਿਆ ਇਹਨੂੰ। ਨਹੀਂ ਉੱਪਰ 'ਚ ਉਹਨਾਂ ਨੇ C R P F, B S F force ਲਾਤੀ ਸੀ। ਕਾਹਦੇ ਲਈ? ਸਿੱਖ ਪੰਜਾਬੀਆਂ ਦੇ ਲਈ, ਵੀ ਪੰਜਾਬੀ ਕਦੇ ਕਿਸੇ ਭਈਏ ਭੁਈਏ ਦੇ ਚਪੇੜਾਂ ਚਪੂੜਾਂ ਨਾ ਮਾਰਦੇ, ਜਿਹੜੇ ਕਿ ਜਦ ਕਿ ਉਹ ਡੇਲੀ ਲਲਕਾਰਦੇ ਨੇ ਅਗਲੇ। ਕਈ ਵੀਡੀਓ ਦੇਖ ਲਈਆਂ ਉਹਨਾਂ ਦੀਆਂ ਮੈਂ, ਭਈਆਂ ਨੂੰ ਲ ਪੰਜਾ ਭਈਏ ਪੰਜਾਬੀਆਂ ਨੂੰ ਲਲਕਾਰਦੇ ਨੇ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਕੀ ਗੱਲ, ਇਹਨਾਂ ਤੋਂ ਗਾਲਾਂ ਸੁਣੀਆਂ ਅਸੀਂ? ਇਹਨਾਂ ਦੇ ਉੱਧਰ ਜਾ ਕੇ ਤਾਂ ਤੁਸੀਂ ਬੋਲ ਕੇ ਤਾਂ ਦਿਖਾਓ, ਓਏ ਕਹਿ ਕੇ ਦਿਖਾਓ। ਇਹ ਓਏ ਵੀ ਸੁਣਦੇ ਨਹੀਂ ਹੈਗੇ, ਇਹ ਕਹਿਣਗੇ ਆਪ ਕਹੋ ਹਮੇਂ ਆਪ, ਜਿਵੇਂ ਬਹੁਤ ਵੱਡੇ ਡੀ ਐਸ ਪੀ ਲੱਗੇ ਹੁੰਦੇ ਨੇ। ਇਹਨਾਂ ਦੀ ਸੋਚ ਆ ਇਹ। ਸੋਚ ਕਿਵੇਂ ਆ? ਕਿਉਂਕਿ ਉਹੀ ਬ੍ਰਾਹਮਣ ਵਾਲੀ ਵੀ ਮੈਂ ਉੱਚਾ ਤੁਮ ਨੀਚੇ, ਇਹਨਾਂ ਦੀ ਉਹ ਹਰੇਕ ਦੇ ਘਰ ਕਰੀ ਹੋਈ ਆ ਗੱਲ। ਹਰ ਕੋਈ ਦੂਜੇ ਨੂੰ ਜਿਹੜਾ ਉਹਨਾਂ ਤੋਂ ਛੋਟਾ ਵਾ ਉਹਨੂੰ ਦਬਾਉਣ ਦੇ ਚੱਕਰ 'ਚ ਹੀ ਰਹਿੰਦਾ, ਉਹਨੂੰ ਸਕੂਨ ਮਿਲਦਾ, ਖੁਸ਼ੀ ਮਿਲਦੀ ਜਿਵੇਂ ਕਹਿ ਲਾ। ਸਹੀ ਬੰਦੇ ਵੀ ਹੈਗੇ ਨੇ ਵਿੱਚ ਬਹੁਤ, ਹਿੰਦੂ ਭਰਾ ਸਹੀ ਬੰਦੇ ਵੀ ਹੈਗੇ ਨੇ। ਜਿਵੇਂ ਕਈ ਇੱਕ ਬੰਦਾ ਉਹ ਸਨਾਤਨੀ ਕਹਿੰਦਾ ਮੈਂ ਖੜ੍ਹਾ ਵਾਂ ਜਿਹੜਾ ਵੀ ਹੁਣ ਫਿਰ ਤੁਸੀਂ ਕਹੋਗੇ ਵੀ ਪੰਜਾਬ ਦੇ ਪੁੱਤ ਗਲਤ ਕਰਦੇ ਆ। ਕਿੰਨੀ ਵਧੀਆ ਗੱਲ ਕਰੀ ਆ ਉਹਨੇ, ਅਸਲੀ ਗੱਲ ਕਰੀ ਆ, ਪੰਜਾਬ ਦੇ ਹੱਕ ਦੀ ਗੱਲ ਕਰੀ ਆ, ਅਸਲੀ ਪੰਜਾਬ ਦਾ ਪੁੱਤ ਸਪੂਤ ਹੋਣ ਦਾ ਉਹਨੇ ਉਹ ਕੀਤਾ ਸਵਾ ਆਪਣਾ ਸਬੂਤ ਦਿੱਤਾ ਉਹਨੇ ਸਪੂਤ ਹੋਣ ਦਾ, ਪੰਜਾਬ ਦਾ ਅਸਲੀ ਸਪੂਤ ਹੋਣ ਦਾ।
ਹੁਣ ਜਿਵੇਂ ਗੁਰੂ ਸਾਹਿਬ ਗੁਰੂ ਬਾਣੀ ਗੁਰੂ ਬਾਣੀ ਵਿੱਚ ਵੀ ਲਿਖਿਆ ਗੁਰੂ ਸਾਹਿਬ ਨੇ ਤਾਂ ਵੀ ਇਹ ਜੀ ਜਾਤ ਕਾ ਗਰਬ ਨਾ ਕਰੀਏ। ਇਹ ਹਰੇਕ ਵਿਦਵਾਨ ਨੂੰ ਹਰ ਵਾਰੀ ਦੱਸਣਾ ਚਾਹੀਦਾ, ਹਰ ਵਾਰ ਇਹ ਗੱਲ ਹੋਣੀ ਚਾਹੀਦੀ ਹੈ ਹਰ ਸਟੇਜ 'ਤੇ। ਕੋਈ ਵੀ ਜਦੋਂ ਆਪਾਂ ਸਿੱਖ ਸੰਮੇਲਨ ਹੁੰਦੇ ਨੇ, ਉੱਥੇ ਇਹ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਵੀ ਹੁਣ ਵੀ ਤੁਸੀਂ ਦੇਖ ਲਓ ਫਲੱਡ ਦੇ ਵਿੱਚ ਵੀ ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਜਾਤ ਪਾਤ ਵਾਲੇ ਮਸਲੇ ਖੜ੍ਹੇ ਕਰਦੇ ਸੀ ਵੀ ਅਸੀਂ ਜੀ ਸਾਨੂੰ ਲੰਗਰ ਨਹੀਂ ਦਿੱਤਾ, ਉਹਨਾਂ ਨੇ ਲੰਗਰ ਰੋਕ ਲਿਆ ਸਾਨੂੰ, ਆਖੇ ਜੀ ਉਹ ਕਹਿੰਦੇ ਜਾਤ ਕਿਹੜੀ ਆ ਫਲਾਨਾ। ਸਭ ਫੁੱਦੂ ਗੱਲਾਂ ਨੇ। ਕਿਸੇ ਗੁਰਦੁਆਰੇ 'ਚ ਤਾਂ ਇੱਕਣ ਹੁੰਦਾ ਨਹੀਂ, ਇਹ ਇੱਕਣ ਇੱਕਣ ਬਾਹਰ ਕਿੱਥੇ ਕਿਵੇਂ ਹੋ ਗਿਆ ਵੀ, ਜਾਂ ਕਿਤੇ ਬਾਹਰਲੇ ਦੇਸ਼ 'ਚ ਤਾਂ ਇੱਦਾਂ ਦੀ ਗੱਲ ਕਦੇ ਸੁਣੀ ਨਹੀਂ ਹੈਗੀ। ਇਹ ਪੰਜਾਬ ਦੇ ਵਿੱਚ ਹੀ ਕਿਉਂ ਹੁੰਦਾ? ਯੂਪੀ ਯੂਪੀ ਬਿਹਾਰ 'ਚ ਕਾਹਤੇ ਨਹੀਂ ਹੁੰਦਾ ਵੀ? ਬਿਹਾਰ ਦੇ ਵਿੱਚ ਨਹੀਂ ਹੁੰਦਾ? ਪਟਨਾ ਸਾਹਿਬ ਗੁਰਦੁਆਰਾ, ਉੱਥੇ ਇੰਨਾ ਹੋਰ ਵੀ ਨੇ ਬਥੇਰੇ। ਸਭ ਤੋਂ ਵੱਧ ਹਰਿਮੰਦਰ ਸਾਹਿਬ ਭਈਏ ਬਹੁਤ ਜਾਂਦੇ ਨੇ ਸਭ ਤੋਂ ਵੱਧ, ਦੇਖ ਲਿਓ ਚਾਹੇ ਤੁਸੀਂ, ਅੱਧ ਨਾਲੋਂ ਵੱਧ ਸੰਗਤ ਭਈਆਂ ਦੀ ਬੈਠੀ ਹੁੰਦੀ ਆ ਲੰਗਰ ਛਕਣ ਲੰਗਰ ਹਾਲ ਦੇ ਵਿੱਚ। ਉੱਥੇ ਉਹਨਾਂ ਨੂੰ ਕਿਹੜਾ ਰੋਕਦਾ, ਕਿਹੜਾ ਕਹਿੰਦਾ ਉਹਨਾਂ ਨੂੰ ਵੀ ਹਾਂ ਵੀ ਤੁਹਾਡੀ ਜਾਤ ਕੀ ਆ? ਇਹ ਸਭ ਇੱਕ ਪ੍ਰੋਪੋਗੰਡੇ ਨੇ, ਸਭ ਉਹੀ ਜਨੇਊ ਵਾਲੀ ਗੱਲ ਆ ਵੀ ਬਾਬੇ ਨਾਨਕ ਨੇ ਜਿੱਥੋਂ ਜਨੇਊ ਪਾਉਣਾ ਨਾ ਕਰਤਾ, ਉੱਥੋਂ ਹੀ ਕੰਮ ਇਹਨਾਂ ਦੀ ਇਹਨਾਂ ਨੇ ਸੋਚ ਲਿਆ ਵੀ ਸਭ ਤੋਂ ਵੱਡੀ ਸੱਟ ਮਾਰੀ, ਕਿਉਂਕਿ ਬਾਬੇ ਨਾਨਕ ਨੇ ਉੱਥੇ ਸੱਟ ਮਾਰੀ ਜਿੱਥੋਂ ਇਹਨਾਂ ਦਾ ਢਾਂਚਾ ਹੀ ਸਾਰਾ ਹਿੱਲ ਗਿਆ। ਉਦੋਂ ਪਹਿਲਾਂ ਵੀ ਸੱਟਾਂ ਮਾਰੀਆਂ ਨੇ ਭਗਤ ਰਵਿਦਾਸ ਜੀ ਨੇ, ਭਗਤ ਕਬੀਰ ਜੀ ਨੇ, ਭਾਈ ਗੁਰਦਾਸ ਜੀ ਨੇ, ਪਰ ਉਹ ਓਨੇ ਕਾਰਗਰ ਸਾਬਤ ਨਹੀਂ ਹੋਏ ਉਹਨਾਂ ਨੂੰ, ਜਾਂ ਕਹਿ ਲਓ ਵੀ ਇਹਨਾਂ ਨੇ ਕਾਰਗਰ ਸਾਬਤ ਨਹੀਂ ਹੋਣ ਦਿੱਤਾ ਕਿਉਂਕਿ ਉਹ ਇਕੱਲੇ ਸੀ। ਇਸ ਲਈ ਬਾਬੇ ਨਾਨਕ ਨੇ ਗੁਰੂ ਗੁਰੂਆਂ ਦੀ ਪ੍ਰਥਾ ਚਲਾਈ ਵੀ ਅੱਗੇ ਤੋਂ ਅੱਗੇ ਗੁਰੂ ਸਾਹਿਬ ਜਦੋਂ ਜਾਣਗੇ, ਉਹ ਫਲਸਫਾ ਜਿਹੜਾ ਇਹਨਾਂ ਤੋਂ ਟੁੱਟਣਾ ਨਹੀਂ ਚਾਹੀਦਾ। ਲਈ ਮੇਰੇ ਹਿਸਾਬ ਨਾਲ ਦਸ ਗੁਰੂ ਸਾਹਿਬ ਦਾ ਸਿਲਸਿਲਾ ਚੱਲਿਆ, ਨਹੀਂ ਮੇਰੇ ਹਿਸਾਬ ਨਾਲ ਸ਼ਾਇਦ ਨਾ ਵੀ ਚੱਲਦਾ, ਕਿਉਂਕਿ ਬਾਬੇ ਨਾਨਕ ਨੂੰ ਪਤਾ ਸੀ ਵੀ ਪਹਿਲਾਂ ਵੀ ਸੱਟ ਤਾਂ ਮਾਰੀ ਆ, ਪਰ ਉਹ ਕਾਰਗਰ ਨਹੀਂ ਇਹਨਾਂ ਨੇ ਹੋਣ ਦਿੱਤੀ। ਬਾਬੇ ਨਾਨਕ ਨੂੰ ਵੀ ਬਹੁਤ ਫੇਲ ਕਰਿਆ, ਹੁਣ ਤੱਕ ਕਰ ਰਹੇ ਨੇ ਅਗਲੇ। ਪਰ ਬਾ ਗੱਲ ਇਹ ਆ ਨਾ ਵੀ ਬਾਬੇ ਨਾਨਕ ਦੇ ਜਿਹੜੇ ਸਪੂਤ ਨੇ, ਉਹਨਾਂ ਨੂੰ ਹੁਣ ਸੋਚਣਾ ਚਾਹੀਦਾ ਵਾ ਜੋ ਬਾਬੇ ਅਸੀਂ ਬਾਬੇ ਨਾਨਕ ਦੇ ਆਪਾਂ ਸਾਰੇ ਆ। ਕੋਈ ਮੈਨੂੰ ਹੁਣ ਕਹੂਗਾ, ਕਈ ਬੰਦੇ ਐਂ ਕਹਿਣਗੇ ਉਹ ਤੂੰ ਵਾਲ ਤਾਂ ਰੱਖ ਲਾ, ਜੇ ਵਾਲ ਰੱਖ ਲਏ ਫਿਰ ਤੂੰ ਕਹਿਣਗੇ ਉਹ ਤੂੰ ਪਾਠ ਪੂਠ ਕਰ ਲਿਆ ਕਰ, ਜੇ ਪਾਠ ਪੂਠ ਕਰ ਲਿਆ ਫਿਰ ਤੂੰ ਰਹਿਤ ਮਰਿਆਦਾ ਕਰ ਲਾ। ਉਹ ਫੁੱਦੂ ਗੱਲਾਂ ਯਾਰ। ਬਾਦਲ ਨੂੰ, ਬਾਦਲ ਸੁਖਬੀਰ ਉਹਨਾਂ ਨੂੰ ਜਾ ਕੇ ਇਹੋ ਜਿਹੀਆਂ ਗੱਲਾਂ ਕਰੋ, ਹਰਸਿਮਰਤ ਵਾ ਉਹਨੂੰ ਕਿਹਾ ਕਰੋ ਇਹੋ ਜਿਹੀਆਂ ਗੱਲਾਂ। ਕਿੰਨੇ ਕੁ ਰਹਿਤ ਮਰਿਆਦਾ ਦੇ ਰਹਿੰਦੇ ਨੇ ਅਗਲੇ, ਨਾਲੇ ਬਣੇ ਹੋਏ ਉਹ ਸੰਸਥਾ ਦੇ ਨੇ ਜਿਹੜੀ ਸੰਸਥਾ ਪ੍ਰਚਾਰ ਲਈ ਬਣਾਈ ਹੋਈ ਗਈ ਸੀ। ਬਾਕੀ ਕੋਈ ਗਲਤੀ ਸਲਤੀ ਹੋਈ ਹੋਵੇ ਤਾਂ ਮਾਫ ਕਰਿਓ, ਇੰਨੀਆਂ ਕੁ ਬੇਨਤੀਆਂ ਸੀਗੀਆਂ ਜੀ। ਆਪਾਂ ਨੂੰ ਬਹੁਤ ਸੁਚੇਤ ਰਹਿਣ ਦੀ ਲੋੜ ਆ। ਅਗਲੇ ਆਪਣੇ 'ਤੇ ਵਾਰ ਕਰ ਰਹੇ ਨੇ, ਹਰ ਚੀਜ਼ ਤੋਂ ਵਾਰ ਕਰ ਰਹੇ ਨੇ। ਪੰਜਾਬ ਭਈਆਂ 'ਤੇ, ਪ੍ਰਦੇਸ਼ ਪ੍ਰਵਾਸੀਆਂ 'ਤੇ ਜ਼ਰੂਰ ਬੈਨ ਲੱਗਣਾ ਚਾਹੀਦਾ, ਕੋਈ ਸਿਸਟਮ ਹੋਣਾ ਚਾਹੀਦਾ। ਆਉਣ ਆਪਦਾ ਕਿਸੇ ਤਰੀਕੇ ਨਾਲ ਆਉਣ, ਜਿਵੇਂ ਸਾਨੂੰ ਅਗਲੇ ਬਾਹਰਲੇ ਦੇਸ਼ਾਂ 'ਚ ਰੱਖਦੇ ਨੇ ਜਾਂ ਜਿਵੇਂ ਕਈ ਕਹਿਣਗੇ ਪਲਾਟ, ਤੁਸੀਂ ਕਹਿੰਦੇ ਹੋ ਵੀ ਉਹਨਾਂ ਨੂੰ ਪਲਾਟ ਨਾ ਲੈਣ ਦਿਓ, ਫਿਰ ਆਪਣਾ ਹਿਮਾਚਲ ਪ੍ਰਦੇਸ਼ 'ਚ ਵੀ ਪਲਾਟ ਲੈਣ ਦਿਓ, ਰਾਜਸਥਾਨ 'ਚ ਵੀ ਪਲਾਟ ਲੈਣ ਦਿਓ ਅਗਲਿਆਂ ਨੂੰ, ਸਾਨੂੰ ਵੀ ਲੈਣ ਦਿਓ, ਸਾਰਿਆਂ ਨੂੰ। ਉੱਥੇ ਕਾਹਤੇ ਏਕਣਾ ਨੇ? ਜਾਂ ਤਾਂ ਸਾਰੇ ਦੇਸ਼ 'ਚ ਹੀ ਉਹ ਰੂਲ ਨਾ ਰੱਖੋ, ਜਾਂ ਜੇ ਇੱਕ ਜਗ੍ਹਾ ਰੱਖਿਆ ਹੋਇਆ ਤਾਂ ਹੋਰ ਜਗ੍ਹਾ ਵੀ ਰੱਖੋ ਜਿੱਥੇ ਡਰ ਆ। ਪਰ ਇਹ ਅਗਲਿਆਂ ਨੇ ਕਰਨੇ ਨਹੀਂ, ਇਹ ਰੂਲ ਬਣਾਉਣੇ ਨਹੀਂ, ਮੈਂ ਦਾਅਵੇ ਨਾਲ ਕਹਿਣਾ ਵਾ, ਕਿਉਂਕਿ ਉਹਨਾਂ ਦਾ ਮਕਸਦ ਹੀ ਕੁਛ ਹੋਰ ਆ। ਉਹ ਮਕਸਦ ਸਾਨੂੰ ਸਮਝਣ ਦੀ ਲੋੜ ਆ। ਬਾਕੀ ਕੋਈ ਗਲਤੀ ਸ਼ਲਤੀ ਹੋਵੇ ਤਾਂ ਮਾਫ ਕਰਿਓ। ਧੰਨਵਾਦ ਜੀ।